Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਆਓ CEP test ਦੀ ਤਿਆਰੀ ਕਰੀਏ। ਇਹ ਟੈਸਟ 10ਵੀਂ ਕਲਾਸ, ਬਾਕੀ ਸਾਰੀਆਂ ਕਲਾਸਾਂ ਦਾ ਵੀ ਹੈ, ਪਰ 10ਵੀਂ ਦੀ ਇਹ ਸ਼ੀਟ ਹੈ, ਵੀਡੀਓ 10ਵੀਂ ਵਾਸਤੇ ਹੈ। SST civics, sheet number 6, lesson 11, ਕੇਂਦਰੀ ਸਰਕਾਰ ਨਾਲ ਸੰਬੰਧਿਤ ਇਹ ਵੀਡੀਓ ਹੈ। ਆਓ ਉਹਦਾ ਹੱਲ ਕਰੀਏ। ਜਿਹੜੀ ਸ਼ੀਟ ਨੰਬਰ 6 ਆਈ ਹੈ, ਉਹਦਾ ਹੱਲ ਹੈ। ਸੋ ਬੇਟਾ, ਪਹਿਲਾ ਪ੍ਰਸ਼ਨ ਹੈਗਾ, ਭਾਰਤੀ ਸੰਸਦ ਵਿੱਚ ਲੋਕ ਸਭਾ ਦੀ ਭੂਮਿਕਾ ਕੀ ਹੈ? ਭਾਰਤੀ ਸੰਸਦ ਵਿੱਚ ਲੋਕ ਸਭਾ ਦੀ ਭੂਮਿਕਾ ਕੀ ਹੈ? ਇਹ ਹੈ ਦੇਸ਼ ਲਈ ਕਾਨੂੰਨ ਬਣਾਉਣੇ ਤੇ ਉਹਨਾਂ ਨੂੰ ਪਾਸ ਕਰਨਾ। ਦੂਜਾ ਪ੍ਰਸ਼ਨ ਹੈ, ਸੁਪਰੀਮ ਕੋਰਟ ਵਿੱਚ ਜੱਜਾਂ ਦੀ ਨਿਯੁਕਤੀ ਕਰਦੇ ਸਮੇਂ ਭਾਰਤ ਦੇ ਰਾਸ਼ਟਰਪਤੀ ਹੇਠਾਂ ਦਿੱਤੇ ਸ਼ਰਤਾਂ ਚੋਂ ਕਿਹੜੀ ਸ਼ਰਤ ਨੂੰ ਧਿਆਨ ਵਿੱਚ ਰੱਖਦੇ ਨੇ? ਭਾਰਤ ਦਾ ਨਾਗਰਿਕ ਹੋਵੇ, ਘੱਟੋ ਘੱਟ 5 ਸਾਲ ਕਿਸੇ ਇੱਕ ਜਾਂ ਦੋ ਜਾਂ ਉੱਚ ਅਦਾਲਤਾਂ 'ਚ ਲਗਾਤਾਰ ਜੱਜ ਰਿਹਾ ਹੋਵੇ ਜਾਂ ਅਜਿਹੀਆਂ ਅਦਾਲਤਾਂ 'ਚ 10 ਸਾਲ ਲਗਾਤਾਰ ਵਕੀਲ ਰਿਹਾ ਹੋਵੇ, ਰਾਸ਼ਟਰਪਤੀ ਦੇ ਵਿਚਾਰ ਅਨੁਸਾਰ ਕਾਨੂੰਨੀ ਮਾਹਰ ਹੋਵੇ, ਉਪਰੋਕਤ ਸਾਰੇ। ਇਹਦਾ ਆਨਸਰ ਹੈ ਚੌਥਾ ਆਪਸ਼ਨ ਆਨਸਰ ਇਹਦਾ। ਤੀਜਾ ਪ੍ਰਸ਼ਨ ਹੈਗਾ, ਭਾਰਤ ਦੇ ਰਾਸ਼ਟਰਪਤੀ ਸਾਹਿਤ, ਕਲਾ, ਸੰਗੀਤ, ਸਿਨੇਮਾ, ਪੱਤਰਕਾਰਤਾ ਤੇ ਸਪੋਰਟਸ ਦੇ ਖੇਤਰ 'ਚ ਪ੍ਰਸਿੱਧੀ ਪ੍ਰਾਪਤ ਡੈਸ਼ ਮੈਂਬਰਾਂ ਨੂੰ ਰਾਜ ਸਭਾ ਵਿੱਚ ਮੈਂਬਰ ਨਾਮਜ਼ਦ ਕਰਦਾ। ਇਹਦਾ ਸਹੀ ਆਨਸਰ ਹੈ 12, ਯਾਨੀ ਚੌਥਾ ਆਪਸ਼ਨ, 12 ਮੈਂਬਰਾਂ ਨੂੰ ਕਰਦਾ ਵੈ। ਚੌਥਾ ਪ੍ਰਸ਼ਨ ਹੈਗਾ, ਸੰਸਦ ਦੇ ਦੋਵਾਂ ਸਦਨਾਂ ਲੋਕ ਸਭਾ ਤੇ ਰਾਜ ਸਭਾ ਵਿੱਚੋਂ ਕਿਸ ਨੂੰ ਸਥਾਈ ਸੰਸਥਾ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ? ਰਾਜ ਸਭਾ ਸਥਾਈ ਸਦਨ ਹੈ, ਆਪਸ਼ਨ ਪਹਿਲਾ। ਪੰਜਵਾਂ ਪ੍ਰਸ਼ਨ, ਹੇਠ ਲਿਖੇ ਕਥਨਾਂ ਚੋਂ ਕਿਹੜਾ ਸਹੀ ਹੈ? ਵਰਤਮਾਨ ਲੋਕ ਸਭਾ ਦੇ 543 ਮੈਂਬਰ ਨੇ, ਰਾਜ ਸਭਾ ਇੱਕ ਸਥਾਈ ਸਦਨ ਹੈ। ਸੰਸਦ ਦੁਆਰਾ ਰਾਸ਼ਟਰਪਤੀ ਉੱਪਰ ਮਹਾਂ ਦੋਸ਼ ਦਾ ਮੁਕੱਦਮਾ ਚਲਾ ਕੇ ਉਸ ਨੂੰ ਅਹੁਦੇ ਤੋਂ ਹਟਾਇਆ ਨਹੀਂ ਜਾ ਸਕਦਾ। ਧਨ ਬਿੱਲ ਨੂੰ ਪਹਿਲਾਂ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਣਾ ਜ਼ਰੂਰੀ ਹੈ। ਬੇਟਾ, ਇਹਦਾ ਆਪਸ਼ਨ ਤੀਜਾ ਜਿਹੜਾ ਉਹ ਬਿਲਕੁਲ ਸਹੀ ਹੈ, ਯਾਨੀ ਕਥਨ 1, 2 ਤੇ 4 ਸਹੀ ਨੇ। ਸੋ ਇਸ ਪ੍ਰਸ਼ਨ ਦਾ ਜਿਹੜਾ ਉੱਤਰ ਹੈ, ਤੀਜੇ ਪ੍ਰਸ਼ਨ ਦਾ ਉਹਦਾ, ਚੌਥੇ ਪ੍ਰਸ਼ਨ ਦਾ ਉਹਦਾ ਤੀਜਾ ਆਪਸ਼ਨ ਸਹੀ ਹੈ। ਪੰਜਵੇਂ ਪ੍ਰਸ਼ਨ ਦਾ ਮੈਂ ਦੁਬਾਰਾ ਦੱਸ ਦਿੰਦਾ ਵਾਂ, ਪ੍ਰਸ਼ਨ ਨੰਬਰ 5 ਦਾ ਆਪਸ਼ਨ ਤੀਜਾ ਸਹੀ ਹੈ, ਇਹ ਜਿਹੜਾ, ਠੀਕ ਹੈ, ਕਿਉਂਕਿ ਇਹਦੇ 'ਚ ਤਿੰਨ ਜਿਹੜੇ ਕਥਨ ਨੇ ਉਹ ਸਹੀ ਨੇ। ਛੇਵਾਂ ਪ੍ਰਸ਼ਨ, ਜਦੋਂ ਅਦਾਲਤ ਵੱਲੋਂ ਕਿਸੇ ਵਿਅਕਤੀ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਤਾਂ ਕਿਸ ਵਿਅਕਤੀ ਕੋਲ ਦੇਸ਼ ਦੇ ਕਾਨੂੰਨੀ ਢਾਂਚੇ ਦੁਆਰਾ ਮੌਤ ਦੀ ਸਜ਼ਾ ਨੂੰ ਘੱਟ ਕਰਨ ਜਾਂ ਮਾਫ ਕਰਨ ਦੀ ਕਾਨੂੰਨੀ ਅਧਿਕਾਰ ਹੈ? ਇਹ ਰਾਸ਼ਟਰਪਤੀ ਨੂੰ ਅਧਿਕਾਰ ਹੈ। ਸੱਤਵਾਂ ਪ੍ਰਸ਼ਨ, ਪੰਜਾਬ ਅਤੇ ਹਰਿਆਣਾ ਵਿਚਕਾਰ ਜਲ ਸਰੋਤਾਂ ਨੂੰ ਲੈ ਕੇ ਅੰਤਰਰਾਜੀ ਟਕਰਾਅ ਦੀ ਸਥਿਤੀ ਚੱਲ ਰਹੀ ਹੈ। ਕਿਸ ਨਿਆਂਇਕ ਸੰਸਥਾ ਕੋਲ ਅਜਿਹੇ ਝਗੜਿਆਂ ਦਾ ਨਿਪਟਾਰਾ ਕਰਨ ਦਾ ਅਧਿਕਾਰ ਹੈ? ਸੁਪਰੀਮ ਕੋਰਟ ਕੋਲ।
ਅੱਠਵਾਂ ਪ੍ਰਸ਼ਨ, ਹੇਠ ਲਿਖੇ ਪੜਾਅ ਵਿੱਚੋਂ ਕਿਹੜਾ ਪੜਾਅ ਭਾਰਤੀ ਸੰਸਦ ਵਿੱਚ ਇੱਕ ਸਧਾਰਨ ਬਿੱਲ ਨੂੰ ਪਾਸ ਕਰਨ ਦੀ ਪ੍ਰਕਿਰਿਆ ਦਾ ਹਿੱਸਾ ਨਹੀਂ ਹੈ? ਸੰਸਦ ਦਾ ਸਾਂਝਾ ਸੈਸ਼ਨ ਇਹਦਾ ਹਿੱਸਾ ਨਹੀਂ ਹੈ। ਆਪਸ਼ਨ ਚੌਥਾ ਆਨਸਰ ਹੈ। ਨੌਵਾਂ ਪ੍ਰਸ਼ਨ, ਸਾਡੇ ਦੇਸ਼ ਵਿੱਚ ਰਾਸ਼ਟਰਪਤੀ, ਲੋਕ ਸਭਾ ਦੇ ਮੈਂਬਰ ਤੇ ਰਾਜ ਸਭਾ ਦੇ ਮੈਂਬਰ ਬਣਨ ਲਈ ਚੋਣਾਂ ਕਰਾਈਆਂ ਜਾਂਦੀਆਂ ਹਨ। ਇਹਨਾਂ ਮੈਂਬਰਾਂ ਲਈ ਵੱਖ-ਵੱਖ ਉਮਰ ਸੀਮਾ ਨਿਰਧਾਰਤ ਕੀਤੀ ਗਈ ਹੈ। ਤੁਸੀਂ ਹੇਠਾਂ ਦਿੱਤੇ ਕਾਲਮ 1 ਅਤੇ 2 ਦਾ ਵਿਸ਼ਲੇਸ਼ਣ ਕਰੋ ਤੇ ਫਾਰਮ ਤੇ ਹੇਠਾਂ ਦਿੱਤੇ ਵਿਕਲਪਾਂ ਦੀ ਵਰਤੋਂ ਕਰਕੇ ਸਹੀ ਉਮਰ ਸੀਮਾ ਦਾ ਮਿਲਾਨ ਕਰੋ। ਸੋ ਉਮਰ ਸੀਮਾ ਦੀ ਮੈਚਿੰਗ ਕਰਕੇ ਆਪਾਂ ਆਨਸਰ ਦੇਣਾ ਵਾ। ਤੇ ਮੈਚਿੰਗ, ਲੋਕ ਸਭਾ ਦੇ ਮੈਂਬਰ ਬਣਨ ਲਈ ਉਮਰ ਚਾਹੀਦੀ ਹੁੰਦੀ ਹੈ 25 ਸਾਲ, ਰਾਜ ਸਭਾ ਦੇ ਮੈਂਬਰ ਬਣਨ ਲਈ ਉਮਰ ਚਾਹੀਦੀ ਹੁੰਦੀ ਹੈ 30 ਸਾਲ ਤੇ ਰਾਸ਼ਟਰਪਤੀ ਲਈ 35 ਸਾਲ। ਸੋ ਇਹ ਆਪਸ਼ਨ ਕੀ ਬਣਿਆ? ਪਹਿਲੇ ਦਾ ਊੜਾ, ਦੂਜੇ ਦਾ ਐੜਾ, ਸੌਰੀ, ਪਹਿਲੇ ਦਾ ਆਪਸ਼ਨ ਈੜੀ ਆਨਸਰ ਹੈ, ਦੂਜੇ ਦੇ ਸਾਹਮਣੇ ਆਏਗਾ ਐੜਾ ਤੇ ਤੀਜੇ ਦੇ ਸਾਹਮਣੇ ਆਏਗਾ ਊੜਾ। ਸੋ ਇਸ ਹਿਸਾਬ ਨਾਲ ਜਦੋਂ ਪਹਿਲੇ ਦਾ ਆਪਾਂ ਕਰਾਂਗੇ ਈੜੀ, ਦੂਜੇ ਦਾ ਕਰਾਂਗੇ ਐੜਾ, ਤੇ ਦੂਜਾ ਆਪਸ਼ਨ ਸਹੀ ਹੈ, ਯਾਨੀ ਕੁਐਸਚਨ ਨੰਬਰ 9 ਆਪਸ਼ਨ 2 ਸਹੀ ਆਨਸਰ ਹੈ। ਪ੍ਰਸ਼ਨ ਨੰਬਰ 10, ਹੇਠ ਲਿਖਿਆਂ ਵਿੱਚੋਂ ਸ਼ਕਤੀਆਂ ਵਿੱਚੋਂ ਕਿਹੜੀ ਸ਼ਕਤੀ ਨੂੰ ਆਮ ਤੌਰ ਤੇ ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ? ਅੰਤਰਰਾਸ਼ਟਰੀ ਪੱਧਰ ਤੇ ਦੇਸ਼ ਦੀ ਪ੍ਰਤੀਨਿਧਤਾ ਕਰਦਾ ਹੀ ਹੈ ਉਹ। ਰਾਜ ਸਭਾ ਦੇ ਸੈਸ਼ਨਾਂ ਦੀ ਪ੍ਰਧਾਨਗੀ ਇਹੋ ਹੋਣਾ ਵਾ। ਮੁੱਖ ਅਧਿਕਾਰੀਆਂ ਦੀ ਨਿਯੁਕਤੀ ਤੇ ਰਾਸ਼ਟਰਪਤੀ ਨੂੰ ਸਲਾਹ ਦੇਣਾ ਵੀ ਹੈ। ਉਪਰੋਕਤ ਸਾਰੀਆਂ। ਇਹਦਾ ਸਹੀ ਆਨਸਰ ਹੈ ਦੂਜਾ ਆਪਸ਼ਨ, ਰਾਜ ਸਭਾ ਦੇ ਸੈਸ਼ਨਾਂ ਦੀ ਪ੍ਰਧਾਨਗੀ ਪ੍ਰਧਾਨ ਮੰਤਰੀ ਨਹੀਂ ਕਰਦਾ। 11ਵਾਂ ਪ੍ਰਸ਼ਨ, ਪਿਆਰੇ ਵਿਦਿਆਰਥੀਓ, ਸਾਲਾਨਾ ਬਜਟ ਨੂੰ ਪੇਸ਼ ਕੀਤੇ ਜਾਣ ਤੋਂ ਪਹਿਲਾਂ ਧਨ ਬਿੱਲ ਨੂੰ ਸ਼੍ਰੇਣੀਬੱਧ ਰੂਪ ਲਈ ਇਸ ਨੂੰ ਇੱਕ ਸੰਵਿਧਾਨਕ ਸਦਨ ਵਿੱਚ ਪੇਸ਼ ਕੀਤਾ ਜਾਂਦਾ ਹੈ। ਕੀ ਤੁਹਾਨੂੰ ਪਤਾ ਸੰਵਿਧਾਨ ਅਨੁਸਾਰ ਸਭ ਤੋਂ ਪਹਿਲਾਂ ਧਨ ਬਿੱਲ ਸੰਸਦ ਦੇ ਕਿਹੜੇ ਸਦਨ ਵਿੱਚ ਪੇਸ਼ ਕੀਤਾ ਜਾਂਦਾ ਹੈ? ਲੋਕ ਸਭਾ ਵਿੱਚ ਪੇਸ਼ ਕੀਤਾ ਜਾਂਦਾ ਹੈ ਪਹਿਲਾਂ ਧਨ ਬਿੱਲ, ਯਾਨੀ 11 ਨੰਬਰ ਪ੍ਰਸ਼ਨ ਦਾ ਆਪਸ਼ਨ 2 ਸਹੀ ਆਨਸਰ ਹੈ। 12ਵਾਂ ਪ੍ਰਸ਼ਨ, ਰਾਜ ਸਭਾ ਦੇ ਮੈਂਬਰ ਦਾ ਕਾਰਜਕਾਲ ਡੈਸ਼ ਹੁੰਦਾ। ਰਾਜ ਸਭਾ ਦੇ ਮੈਂਬਰਾਂ ਦਾ ਕਾਰਜਕਾਲ, ਹਰੇਕ ਮੈਂਬਰ 6 ਸਾਲ ਹੀ ਅਹੁਦੇ ਤੇ ਰਹਿੰਦਾ, 6 ਸਾਲ ਸਹੀ ਉੱਤਰ ਹੈ। 13ਵਾਂ ਪ੍ਰਸ਼ਨ, ਜਦੋਂ ਕਿਸੇ ਬਿੱਲ ਨੂੰ ਲੈ ਕੇ ਲੋਕ ਸਭਾ ਤੇ ਰਾਜ ਸਭਾ ਵਿਚਕਾਰ ਆਪਸੀ ਸਹਿਮਤੀ ਨਹੀਂ ਬਣਦੀ ਤਾਂ ਇਸ ਸਥਿਤੀ ਵਿੱਚ ਭਾਰਤ ਦਾ ਰਾਸ਼ਟਰਪਤੀ ਕੀ ਕਰ ਸਕਦਾ?
ਰਾਜ ਸਭਾ ਨੂੰ ਭੰਗ ਕਰ ਸਕਦਾ, ਦੋਵਾਂ ਸਦਨਾਂ ਸਾਂਝਾ ਇਜਲਾਸ ਬੁਲਾ ਸਕਦਾ, ਆਪਣੇ ਪੱਧਰ ਤੇ ਬਿੱਲ ਨੂੰ ਲਾਗੂ ਕਰ ਦਿੰਦਾ, ਬਿੱਲ ਨੂੰ ਮੁੜ ਵਿਚਾਰ ਕਰਨ ਲਈ ਲੋਕ ਸਭਾ ਨੂੰ ਭੇਜ ਦਿੰਦਾ। ਜਦੋਂ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਸਹਿਮਤੀ ਨਹੀਂ ਬਣਦੀ ਤਾਂ ਸਾਂਝਾ ਇਜਲਾਸ ਬੁਲਾਇਆ ਜਾਂਦਾ ਹੈ। ਸਾਂਝਾ ਇਜਲਾਸ ਬੁਲਾਉਂਦਾ ਹੈ। ਆਪਸ਼ਨ ਦੂਜਾ, ਪ੍ਰਸ਼ਨ ਨੰਬਰ 13 ਆਪਸ਼ਨ ਦੂਜਾ ਸਹੀ ਹੈ। ਪ੍ਰਸ਼ਨ ਨੰਬਰ 14, ਨਿਆਂਪਾਲਕਾ ਨੂੰ ਲੋਕ ਸਭਾ, ਰਾਜ ਸਭਾ ਤੇ ਵਿਧਾਨ ਸਭਾ ਦੁਆਰਾ ਬਣਾਏ ਗਏ ਕਾਨੂੰਨਾਂ ਦੀ ਸੰਵਿਧਾਨਕ ਤੌਰ ਤੇ ਰਾਖੀ ਕਰਨ ਦਾ ਕੰਮ ਸੌਂਪਿਆ ਗਿਆ। ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਜੱਜ ਇਸ ਨਿਆਂ ਪ੍ਰਣਾਲੀ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਬੱਚਿਓ, ਤੁਸੀਂ ਦੱਸੋ, ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਜੱਜਾਂ ਦੀ ਨਿਯੁਕਤੀ ਕਰਨ ਦਾ ਅਧਿਕਾਰ ਕਿਸ ਕੋਲ ਹੈ? ਇਹ ਰਾਸ਼ਟਰਪਤੀ ਕੋਲ ਹੈ। ਪ੍ਰਸ਼ਨ ਨੰਬਰ 15, ਸੁਪਰੀਮ ਕੋਰਟ ਨੂੰ ਸੰਵਿਧਾਨ ਵੱਲੋਂ ਕਈ ਪ੍ਰਕਾਰ ਦੀਆਂ ਵਿਸ਼ੇਸ਼ ਰਿਆਇਤਾਂ ਮਿਲੀਆਂ ਹੋਈਆਂ ਹਨ। ਸੁਪਰੀਮ ਕੋਰਟ ਦੇ ਮੁੱਢਲੇ ਅਧਿਕਾਰ ਖੇਤਰ ਅਧੀਨ ਹੇਠ ਲਿਖੇ ਮੁਕੱਦਮਿਆਂ ਵਿੱਚੋਂ ਕਿਹੜੇ ਮੁਕੱਦਮੇ ਸਿੱਧੇ ਅਦਾਲਤ ਵਿੱਚ ਪੇਸ਼ ਕੀਤੇ ਜਾ ਸਕਦੇ ਹਨ? ਰਾਜਾਂ ਦੇ ਆਪਸੀ ਝਗੜੇ ਹੋਣ ਤੇ, ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਹੋਣ ਤੇ, ਤੇ ਰਾਸ਼ਟਰਪਤੀ ਉਪ ਰਾਸ਼ਟਰਪਤੀ ਦੀਆਂ ਚੋਣਾਂ ਸੰਬੰਧਿਤ ਹੋਣ ਤੇ। ਸੋ ਉਪਰੋਕਤ ਸਾਰੇ ਇਹਦਾ ਸਹੀ ਆਨਸਰ ਹੈ। ਪ੍ਰਸ਼ਨ ਨੰਬਰ 15 ਦਾ ਚੌਥਾ ਆਪਸ਼ਨ ਸਹੀ ਆਨਸਰ ਹੈ। ਸੋ ਇਹ SST ਦੇ ਕੁਐਸਚਨ ਪੇਪਰ ਤਿਆਰ ਕੀਤਾ ਸੀਗਾ ਹਰਵਿੰਦਰ ਸਿੰਘ SAS ਨਗਰ ਦੇ, ਅਧਿਆਪਕ ਰਣਜੀਤ ਕੌਰ ਗੁਰਦਾਸਪੁਰ ਦੇ ਤੇ ਮਨਦੀਪ ਕੌਰ ਲੁਧਿਆਣਾ ਦੇ। ਧੰਨਵਾਦ ਸਹਿਤ ਮੈਂ ਇਹਨਾਂ ਦਾ ਸੋਲੂਸ਼ਨ ਕੀਤਾ ਹੈ। 10ਵੀਂ ਦੀ ਛੇਵੀਂ ਸੀਟ, ਪਾਠ ਨੰਬਰ 11, ਕੇਂਦਰੀ ਸਰਕਾਰ। ਬੇਟਾ, ਹੋਰ ਵੀ ਸ਼ੀਟਾਂ ਦੀ ਵਿਆਖਿਆ ਕਰਾਂਗੇ SST ਨਾਲ ਰਿਲੇਟਡ। ਸੋ ਵੇਖਦੇ ਰਹੋ ਮੇਰਾ ਚੈਨਲ Concept Guru AK ਤੇ ਆਪਣੇ ਸਕੂਲ ਦੇ ਗਰੁੱਪ ਵਿੱਚ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। Thank you.